Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪੰਜਾਬ ਦੇ ਵਿੱਚ ਜਿੱਥੇ ਹੜ੍ਹ ਆਉਣ ਦੇ ਨਾਲ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਮੀਂਹ ਦੇ ਨਾਲ ਵੀ ਹਾਲਾਤ ਬਦ ਤੋਂ ਬਦਤਰ ਹੋਏ ਪਏ ਨੇ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਘਟਨਾਵਾਂ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ, ਕਈ ਲੋਕਾਂ ਦੇ ਘਰ ਬਰਬਾਦ ਹੋ ਗਏ ਤੇ ਅਜਿਹਾ ਹੀ ਮਾਮਲਾ ਇੱਕ ਬਾਬਾ ਬਕਾਲਾ ਦੇ ਪਿੰਡ ਸਠਿਆਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਘਰ ਦੀ ਛੱਤ ਡਿੱਗਣ ਦੇ ਨਾਲ ਇੱਕ ਪਰਿਵਾਰ ਦੇ 5 ਜੀ ਛੱਤ ਦੇ ਹੇਠ ਆ ਗਏ ਤੇ ਇੱਕ ਬੱਚੀ ਦੀ ਮੌਤ ਹੋ ਜਾਣ ਦੀ ਜੋ ਖਬਰ ਸਾਹਮਣੇ ਆ ਰਹੀ ਹੈ। 12 ਸਾਲ ਦੀ ਇਹ ਬੱਚੀ ਰਮਨਦੀਪ ਕੌਰ ਵਜੋਂ ਪਹਿਚਾਣ ਹੋਈ ਹੈ, ਜੋ ਕਿ ਆਪਣੇ ਪਰਿਵਾਰ ਦੇ ਨਾਲ ਘਰ ਦੇ ਵਿੱਚ ਸੀ। ਦੱਸਿਆ ਜਾ ਰਿਹਾ ਹੈ ਕਿ ਸਿਲੰਡਰ ਖਤਮ ਸੀ, ਘਰ ਦੇ ਵਿੱਚ ਚੁੱਲ੍ਹੇ ਤੇ ਬਾਲ ਕੇ ਜੋ ਰੋਟੀ ਬਣਾਈ ਜਾ ਰਹੀ ਸੀ ਕਿ ਇੱਕਦਮ ਘਰ ਦੀ ਛੱਤ ਡਿੱਗ ਜਾਂਦੀ ਹੈ। ਗਰੀਬੀ ਬਹੁਤ ਜ਼ਿਆਦਾ ਸੀ, ਛੱਤ ਕਮਜ਼ੋਰ ਸੀ, ਪੂਰੇ ਪਰਿਵਾਰ ਦੇ ਉੱਤੇ ਛੱਤ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਆਵਾਜ਼ ਸੁਣ ਕੇ ਨਜ਼ਦੀਕ ਦੇ ਲੋਕਾਂ ਦੇ ਵੱਲੋਂ ਸਾਰੇ ਪਰਿਵਾਰਕ ਮੈਂਬਰਾਂ ਨੂੰ ਬਾਹਰ ਕੱਢਿਆ ਗਿਆ, ਸਿਵਲ ਹਸਪਤਾਲ ਪਹੁੰਚਾਇਆ ਗਿਆ, ਪਰ ਇੱਕ ਬੱਚੀ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। 12 ਸਾਲ ਦੀ ਰਮਨਦੀਪ ਕੌਰ ਵਜੋਂ ਮ੍ਰਿਤਕ ਬੱਚੀ ਦੀ ਪਹਿਚਾਣ ਹੋਈ ਹੈ। ਬਾਕੀ ਸਭ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹ ਜੇਰੇ ਇਲਾਜ ਹਨ।
ਇਹ ਕਾਰਨ ਏਦਾਂ ਵੀ ਰੋਟੀ ਡੈ ਸੀ ਬਣਾਉਣ, ਸਵੇਰੇ ਚਾਹ ਬਣਾਈ ਬੱਚਿਆਂ ਲਈ, ਸਿਲੰਡਰ ਨਹੀਂ ਹੈਗਾ, ਗਰੀਬ ਘਰ ਸੀਗਾ, ਪੰਜ ਧੀਆਂ ਉਹਦੀਆਂ।
ਅੱਛਾ ਜੀ।
ਤੇ ਉਹਦੇ ਸੱਟ ਲੱਗੀ ਆਪਦੇ, ਉਹਦੇ 5-6 ਵੀ ਮਹੀਨੇ ਹੋ ਗਏ ਘਰ ਬੈਠਾ ਸੀ ਤੇ ਸਿਲੰਡਰ ਨਹੀਂ ਹੈਗਾ, ਚੁੱਲ੍ਹਾ ਬਾਲਿਆ ਸੀ। ਤੇ ਉਹ ਜਦੋਂ ਜ਼ਿਆਦਾ ਮੀਂਹ ਆਇਆ ਇੱਕਦਮ ਤੇ ਉਹ ਥੱਲੇ ਆ ਗਏ ਸਾਰਾ ਪਰਿਵਾਰ ਹੀ, ਤੇ ਉਹ ਆਣ ਕੇ ਭੱਜ ਭੱਜ ਕੇ ਅਸੀਂ ਕੱਢੇ, ਮੁੰਡਿਆਂ ਨੂੰ ਇਕੱਠਿਆਂ ਕੀਤਾ ਤੇ ਕੱਢੇ, ਤੇ ਇੱਕ ਦੀ ਡੈਥ ਹੋ ਗਈ। ਮੁੱਕ ਰਮਨਪ੍ਰੀਤ।
ਕੀ ਨਾਮ ਹੈ ਜਿਸ ਦਾ ਡੈਥ ਹੋਈ ਹੈ? ਕਿੰਨੇ ਸਾਲ ਦੀ ਸੀ?
12 ਸਾਲ ਦੀ।
12 ਸਾਲ ਦੀ ਸੀ।
ਹਾਂਜੀ।
ਟੋਟਲ ਕਿੰਨੇ ਜੀ ਸੀ ਸਾਰੇ?
ਟੋਟਲ ਕਿੰਨੇ? ਪੰਜ ਜੀ ਜਿਹੜੇ ਥੱਲੇ ਆਏ।
ਅੱਛਾ ਜੀ।
ਹਾਂਜੀ।
ਕੀ ਲੱਗਦਾ ਹੈ ਕਿ ਜਿਹੜਾ ਘਰ ਦੇ ਵਿੱਚ ਇੱਕੋ ਛੱਤ ਸੀਗੀ ਜਿਸ ਦੇ ਹੇਠਾਂ ਥੱਲੇ ਜਿਹੜਾ ਰੋਟੀ ਪਾਣੀ ਪਕਾ ਰਹੇ ਸੀ, ਕੀ ਕਾਰਨ ਸੀਗਾ ਸਰ?
ਹਾਂਜੀ, ਕਾਰਨ ਇਹੋ ਗਰੀਬੀ। ਹਾਂਜੀ, ਗਰੀਬੀ ਦਾ ਕਰਕੇ।
ਅੱਛਾ ਜੀ। ਅੱਛਾ ਜੀ।
ਹਾਂਜੀ।
ਸੁਣਨ ਦੇ ਵਿੱਚ ਆ ਰਿਹਾ ਕਿ ਚੁੱਲ੍ਹਾ ਜਿਹੜਾ ਉਹ ਤਪਾ ਰਹੇ ਸੀਗੇ, ਜਿਹੜਾ ਗੈਸ ਸਿਲੰਡਰ ਉਹ ਭਰਨ 'ਚ ਕੋਈ ਪੈਸੇ।
ਹਾਂਜੀ ਹਾਂਜੀ, ਉਹ ਖਤਮ ਹੋਇਆ ਸੀ, ਖਤਮ ਹੋਇਆ ਵਾ।
ਅੱਛਾ ਜੀ। ਅੱਛਾ, ਪੈਸੇ ਨਹੀਂ ਸੀਗੇ।
ਪੈਸੇ ਨਹੀਂ ਹੈਗੇ, ਪੈਸਿਆਂ ਦਾ ਕਰਕੇ ਹੀ ਉਹ ਚੁੱਲ੍ਹਾ ਡਿਆ ਸੀ ਬਾਲਣ ਤੇ ਚੁੱਲ੍ਹੇ ਤੇ ਕਰਦਿਆਂ ਉਹ ਛੱਤ ਡਿੱਗ ਪਈ।
ਅੱਛਾ ਜੀ। ਹੁਣ ਜਿਹੜੀ ਹੈ ਡੈੱਡ ਬੋਡੀ ਜਿਹੜੀ ਹੈ ਬੱਚੀ ਦੀ, ਜਿਹੜੀ ਹੈ ਡੈੱਡ ਬੋਡੀ ਕਿੱਥੇ ਹੈ ਬਾਬਾ?
ਬਾਬਾ ਕਾਲੇ ਸਾਹਿਬ ਬਸ ਆਉਣ ਲੱਗੇ ਆ, ਹੁਣ ਆਖਣ ਡਏ ਵੀ ਆਉਣੇ ਲੈ ਕੇ।
ਬਾਕੀ ਪਰਿਵਾਰ ਜਿਹੜਾ
ਉਹ ਵੀ ਬਾਬਾ ਕਾਲੇ ਸਾਹਿਬ ਹੀ।
ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ?
ਦਾਖਲ ਹੀ ਆ ਜੀ।
ਹਾਂਜੀ ਹਾਂਜੀ, ਮਾਂ ਦੇ ਸਿਰ 'ਚ ਲੱਗੀ ਜ਼ਿਆਦਾ, ਟਾਂਕੇ ਲੱਗੇ।
ਹਮ।
ਇੱਕ ਦੀ ਬਾਂਹ ਸੜੀ ਕੁੜੀ ਦੀ, ਚੁੱਲ੍ਹੇ ਤੇ ਡਿੱਗ ਪਈ।
ਅੱਛਾ ਜੀ।
ਹਾਂਜੀ। ਤੇ
ਤੁਹਾਡੇ ਕੋਲ ਕੋਈ ਸਿਵਲ ਪ੍ਰਸ਼ਾਸਨ ਜਾਂ ਕੋਈ ਅਧਿਕਾਰੀ ਜਾਂ ਕੋਈ ਸਰਕਾਰੀ ਆਪਣਾ ਕੋਈ ਇੱਥੇ ਅਹੁਦੇਦਾਰੀ ਕੋ ਪਹੁੰਚੇ?
ਐਮਐਲਏ ਸਾਹਿਬ ਪਹੁੰਚੇ।
ਆਏ ਸੀ।
ਅੱਛਾ ਜੀ, ਕੀ ਕਿਹਾ ਉਹਨਾਂ ਨੇ?
ਹਾਂਜੀ। ਉਹਨਾਂ ਮੈਂ ਤੇ ਸੁਣਿਆ ਵੀ ਦਾਲ ਡਈ, ਮੈਂ ਸਬਜ਼ੀ ਡੈ ਸੀ ਉੱਧਰ ਬਣਾਉਣ, ਰੋਟੀ ਡੈ ਬਣਾਉਣ।
ਮੈਂ ਵੀ ਦੇਖੇ,
ਹਾਂਜੀ, ਮਗਰੋਂ ਹੋ ਕੇ ਗਏ।
ਮਗਰੋਂ ਹੋ ਕੇ ਗਏ ਆ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਇਹਦੀ ਗਰੀਬ ਦੀ ਸੁਣਨ ਸਰਕਾਰ ਸੁਣੇ।
ਕੋਈ ਭੈਣ ਭਰਾ ਵੀ ਕੋਈ ਮਦਦ ਕਰੇ ਇਹਦੀ ਗਰੀਬ ਦੀ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪੰਜਾਬ ਦੇ ਵਿੱਚ ਜਿੱਥੇ ਹੜ੍ਹ ਆਉਣ ਦੇ ਨਾਲ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਮੀਂਹ ਦੇ ਨਾਲ ਵੀ ਹਾਲਾਤ ਬਦ ਤੋਂ ਬਦਤਰ ਹੋਏ ਪਏ ਨੇ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਘਟਨਾਵਾਂ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ, ਕਈ ਲੋਕਾਂ ਦੇ ਘਰ ਬਰਬਾਦ ਹੋ ਗਏ ਤੇ ਅਜਿਹਾ ਹੀ ਮਾਮਲਾ ਇੱਕ ਬਾਬਾ ਬਕਾਲਾ ਦੇ ਪਿੰਡ ਸਠਿਆਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਘਰ ਦੀ ਛੱਤ ਡਿੱਗਣ ਦੇ ਨਾਲ ਇੱਕ ਪਰਿਵਾਰ ਦੇ 5 ਜੀ ਛੱਤ ਦੇ ਹੇਠ ਆ ਗਏ ਤੇ ਇੱਕ ਬੱਚੀ ਦੀ ਮੌਤ ਹੋ ਜਾਣ ਦੀ ਜੋ ਖਬਰ ਸਾਹਮਣੇ ਆ ਰਹੀ ਹੈ। 12 ਸਾਲ ਦੀ ਇਹ ਬੱਚੀ ਰਮਨਦੀਪ ਕੌਰ ਵਜੋਂ ਪਹਿਚਾਣ ਹੋਈ ਹੈ, ਜੋ ਕਿ ਆਪਣੇ ਪਰਿਵਾਰ ਦੇ ਨਾਲ ਘਰ ਦੇ ਵਿੱਚ ਸੀ। ਦੱਸਿਆ ਜਾ ਰਿਹਾ ਹੈ ਕਿ ਸਿਲੰਡਰ ਖਤਮ ਸੀ, ਘਰ ਦੇ ਵਿੱਚ ਚੁੱਲ੍ਹੇ ਤੇ ਬਾਲ ਕੇ ਜੋ ਰੋਟੀ ਬਣਾਈ ਜਾ ਰਹੀ ਸੀ ਕਿ ਇੱਕਦਮ ਘਰ ਦੀ ਛੱਤ ਡਿੱਗ ਜਾਂਦੀ ਹੈ। ਗਰੀਬੀ ਬਹੁਤ ਜ਼ਿਆਦਾ ਸੀ, ਛੱਤ ਕਮਜ਼ੋਰ ਸੀ, ਪੂਰੇ ਪਰਿਵਾਰ ਦੇ ਉੱਤੇ ਛੱਤ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਆਵਾਜ਼ ਸੁਣ ਕੇ ਨਜ਼ਦੀਕ ਦੇ ਲੋਕਾਂ ਦੇ ਵੱਲੋਂ ਸਾਰੇ ਪਰਿਵਾਰਕ ਮੈਂਬਰਾਂ ਨੂੰ ਬਾਹਰ ਕੱਢਿਆ ਗਿਆ, ਸਿਵਲ ਹਸਪਤਾਲ ਪਹੁੰਚਾਇਆ ਗਿਆ, ਪਰ ਇੱਕ ਬੱਚੀ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। 12 ਸਾਲ ਦੀ ਰਮਨਦੀਪ ਕੌਰ ਵਜੋਂ ਮ੍ਰਿਤਕ ਬੱਚੀ ਦੀ ਪਹਿਚਾਣ ਹੋਈ ਹੈ। ਬਾਕੀ ਸਭ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹ ਜੇਰੇ ਇਲਾਜ ਹਨ।
ਇਹ ਕਾਰਨ ਏਦਾਂ ਵੀ ਰੋਟੀ ਡੈ ਸੀ ਬਣਾਉਣ, ਸਵੇਰੇ ਚਾਹ ਬਣਾਈ ਬੱਚਿਆਂ ਲਈ, ਸਿਲੰਡਰ ਨਹੀਂ ਹੈਗਾ, ਗਰੀਬ ਘਰ ਸੀਗਾ, ਪੰਜ ਧੀਆਂ ਉਹਦੀਆਂ ਤੇ ਉਹਦੇ ਸੱਟ ਲੱਗੀ ਆਪਦੇ ਉਹਦੇ 5-6 ਵੀ ਮਹੀਨੇ ਹੋ ਗਏ ਘਰ ਬੈਠਾ ਸੀ ਤੇ ਸਿਲੰਡਰ ਨਹੀਂ ਹੈਗਾ, ਚੁੱਲ੍ਹਾ ਬਾਲਿਆ ਸੀ ਤੇ ਉਹ ਜਦੋਂ ਜ਼ਿਆਦਾ ਮੀਂਹ ਆਇਆ ਇੱਕਦਮ ਤੇ ਉਹ ਥੱਲੇ ਆ ਗਏ ਸਾਰਾ ਪਰਿਵਾਰ ਹੀ, ਤੇ ਉਹ ਆਣ ਕੇ ਭੱਜ ਭੱਜ ਕੇ ਅਸੀਂ ਕੱਢੇ, ਮੁੰਡਿਆਂ ਨੂੰ ਇਕੱਠਿਆਂ ਕੀਤਾ ਤੇ ਕੱਢੇ, ਤੇ ਇੱਕ ਦੀ ਡੈਥ ਹੋ ਗਈ।
ਅੱਛਾ ਜੀ।
ਮੌਕੇ ਰਮਨਪ੍ਰੀਤ।
ਕੀ ਨਾਮ ਹੈ ਜਿਸ ਦਾ ਡੈਥ ਹੋਈ? ਕਿੰਨੇ ਸਾਲ ਦੀ ਸੀ?
12 ਸਾਲ ਦੀ।
12 ਸਾਲ ਦੀ ਸੀ।
ਹਾਂਜੀ।
ਟੋਟਲ ਕਿੰਨੇ ਜੀ ਸੀ ਸਾਰੇ?
ਟੋਟਲ ਕਿੰਨੇ? ਪੰਜ ਜੀ ਜਿਹੜੇ ਥੱਲੇ ਆਏ।
ਅੱਛਾ ਜੀ।
ਹਾਂਜੀ।
ਕੀ ਲੱਗਦਾ ਹੈ ਕਿ ਜਿਹੜਾ ਘਰ ਦੇ ਵਿੱਚ ਇੱਕੋ ਛੱਤ ਸੀਗੀ ਜਿਸ ਦੇ ਹੇਠਾਂ ਥੱਲੇ ਜਿਹੜਾ ਰੋਟੀ ਪਾਣੀ ਪਕਾ ਰਹੇ ਸੀ, ਕੀ ਕਾਰਨ ਸੀਗਾ ਸਰ?
ਹਾਂਜੀ, ਕਾਰਨ ਇਹੋ ਗਰੀਬੀ। ਹਾਂਜੀ, ਗਰੀਬੀ ਦਾ ਕਰਕੇ।
ਅੱਛਾ ਜੀ। ਅੱਛਾ ਜੀ।
ਹਾਂਜੀ।
ਸੁਣਨ ਦੇ ਵਿੱਚ ਆ ਰਿਹਾ ਕਿ ਚੁੱਲ੍ਹਾ ਜਿਹੜਾ ਉਹ ਤਪਾ ਰਹੇ ਸੀਗੇ, ਜਿਹੜਾ ਗੈਸ ਸਿਲੰਡਰ ਉਹ ਭਰਨ 'ਚ ਅੱਛਾ ਜੀ।
ਹਾਂਜੀ ਹਾਂਜੀ, ਉਹ ਖਤਮ ਹੋਇਆ ਸੀ, ਖਤਮ ਹੋਇਆ ਵਾ।
ਅੱਛਾ, ਪੈਸੇ ਨਹੀਂ ਸੀਗੇ।
ਪੈਸੇ ਨਹੀਂ ਹੈਗੇ, ਪੈਸਿਆਂ ਦਾ ਕਰਕੇ ਹੀ ਉਹ ਚੁੱਲ੍ਹਾ ਡਿਆ ਸੀ ਬਾਲਣ ਤੇ ਚੁੱਲ੍ਹੇ ਤੇ ਕਰਦਿਆਂ ਉਹ ਛੱਤ ਡਿੱਗ ਪਈ।
ਅੱਛਾ ਜੀ। ਹੁਣ ਜਿਹੜੀ ਹੈ ਡੈੱਡ ਬੋਡੀ ਜਿਹੜੀ ਹੈ ਬੱਚੀ ਦੀ, ਜਿਹੜੀ ਹੈ ਡੈੱਡ ਬੋਡੀ ਕਿੱਥੇ ਹੈ? ਬਾਬਾ
ਬਾਬਾ ਕਾਲੇ ਸਾਹਿਬ ਬਸ ਆਉਣ ਲੱਗੇ ਆ, ਹੁਣ ਆਖਣ ਡਏ ਵੀ ਆਉਣੇ ਲੈ ਕੇ।
ਬਾਕੀ ਪਰਿਵਾਰ ਜਿਹੜਾ
ਉਹ ਵੀ ਬਾਬਾ ਕਾਲੇ ਸਾਹਿਬ ਹੀ।
ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ?
ਦਾਖਲ ਹੀ ਆ ਜੀ।
ਹਾਂਜੀ ਹਾਂਜੀ, ਮਾਂ ਦੇ ਸਿਰ 'ਚ ਲੱਗੀ ਜ਼ਿਆਦਾ, ਟਾਂਕੇ ਲੱਗੇ। ਇੱਕ ਦੀ ਬਾਂਹ ਸੜੀ ਕੁੜੀ ਦੀ, ਚੁੱਲ੍ਹੇ ਤੇ ਡਿੱਗ ਪਈ।
ਅੱਛਾ ਜੀ।
ਹਾਂਜੀ। ਤੇ
ਤੁਹਾਡੇ ਕੋਲ ਕੋਈ ਸਿਵਲ ਪ੍ਰਸ਼ਾਸਨ ਜਾਂ ਕੋਈ ਅਧਿਕਾਰੀ ਜਾਂ ਕੋਈ ਸਰਕਾਰੀ ਆਪਣਾ ਕੋਈ ਇੱਥੇ ਅਹੁਦੇਦਾਰੀ ਕੋਈ ਪਹੁੰਚੇ?
ਐਮਐਲਏ ਸਾਹਿਬ ਪਹੁੰਚੇ।
ਆਏ ਸੀ।
ਅੱਛਾ ਜੀ, ਕੀ ਕਿਹਾ ਉਹਨਾਂ ਨੇ?
ਹਾਂਜੀ। ਉਹਨਾਂ ਮੈਂ ਤੇ ਸੁਣਿਆ ਵੀ ਦਾਲ ਡਈ, ਮੈਂ ਸਬਜ਼ੀ ਡੈ ਸੀ ਉੱਧਰ ਬਣਾਉਣ, ਰੋਟੀ ਡੈ ਬਣਾਉਣ।
ਮੈਂ ਵੀ ਦੇਖੇ,
ਹਾਂਜੀ, ਮਗਰ ਹੋ ਕੇ ਗਏ।
ਮਗਰੋਂ ਹੋ ਕੇ ਗਏ ਆ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਇਹਦੀ ਗਰੀਬ ਦੀ ਸੁਣਨ ਸਰਕਾਰ ਸੁਣੇ।
ਕੋਈ ਭੈਣ ਭਰਾ ਵੀ ਕੋਈ ਮਦਦ ਕਰੇ ਇਹਦੀ, ਗਰੀਬ ਦੀ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪੰਜਾਬ ਦੇ ਵਿੱਚ ਜਿੱਥੇ ਹੜ੍ਹ ਆਉਣ ਦੇ ਨਾਲ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਮੀਂਹ ਦੇ ਨਾਲ ਵੀ ਹਾਲਾਤ ਬਦ ਤੋਂ ਬਦਤਰ ਹੋਏ ਪਏ ਨੇ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਘਟਨਾਵਾਂ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ, ਕਈ ਲੋਕਾਂ ਦੇ ਘਰ ਬਰਬਾਦ ਹੋ ਗਏ ਤੇ ਅਜਿਹਾ ਹੀ ਮਾਮਲਾ ਇੱਕ ਬਾਬਾ ਬਕਾਲਾ ਦੇ ਪਿੰਡ ਸਠਿਆਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਘਰ ਦੀ ਛੱਤ ਡਿੱਗਣ ਦੇ ਨਾਲ ਇੱਕ ਪਰਿਵਾਰ ਦੇ 5 ਜੀ ਛੱਤ ਦੇ ਹੇਠ ਆ ਗਏ ਤੇ ਇੱਕ ਬੱਚੀ ਦੀ ਮੌਤ ਹੋ ਜਾਣ ਦੀ ਜੋ ਖਬਰ ਸਾਹਮਣੇ ਆ ਰਹੀ ਹੈ। 12 ਸਾਲ ਦੀ ਇਹ ਬੱਚੀ ਰਮਨਦੀਪ ਕੌਰ ਵਜੋਂ ਪਹਿਚਾਣ ਹੋਈ ਹੈ, ਜੋ ਕਿ ਆਪਣੇ ਪਰਿਵਾਰ ਦੇ ਨਾਲ ਘਰ ਦੇ ਵਿੱਚ ਸੀ। ਦੱਸਿਆ ਜਾ ਰਿਹਾ ਹੈ ਕਿ ਸਿਲੰਡਰ ਖਤਮ ਸੀ, ਘਰ ਦੇ ਵਿੱਚ ਚੁੱਲ੍ਹੇ ਤੇ ਬਾਲ ਕੇ ਜੋ ਰੋਟੀ ਬਣਾਈ ਜਾ ਰਹੀ ਸੀ ਕਿ ਇੱਕਦਮ ਘਰ ਦੀ ਛੱਤ ਡਿੱਗ ਜਾਂਦੀ ਹੈ। ਗਰੀਬੀ ਬਹੁਤ ਜ਼ਿਆਦਾ ਸੀ, ਛੱਤ ਕਮਜ਼ੋਰ ਸੀ, ਪੂਰੇ ਪਰਿਵਾਰ ਦੇ ਉੱਤੇ ਛੱਤ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਆਵਾਜ਼ ਸੁਣ ਕੇ ਨਜ਼ਦੀਕ ਦੇ ਲੋਕਾਂ ਦੇ ਵੱਲੋਂ ਸਾਰੇ ਪਰਿਵਾਰਕ ਮੈਂਬਰਾਂ ਨੂੰ ਬਾਹਰ ਕੱਢਿਆ ਗਿਆ, ਸਿਵਲ ਹਸਪਤਾਲ ਪਹੁੰਚਾਇਆ ਗਿਆ, ਪਰ ਇੱਕ ਬੱਚੀ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। 12 ਸਾਲ ਦੀ ਰਮਨਦੀਪ ਕੌਰ ਵਜੋਂ ਮ੍ਰਿਤਕ ਬੱਚੀ ਦੀ ਪਹਿਚਾਣ ਹੋਈ ਹੈ। ਬਾਕੀ ਸਭ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹ ਜੇਰੇ ਇਲਾਜ ਹਨ।
ਇਹ ਕਾਰਨ ਏਦਾਂ ਵੀ ਰੋਟੀ ਡੈ ਸੀ ਬਣਾਉਣ, ਸਵੇਰੇ ਚਾਹ ਬਣਾਈ ਬੱਚਿਆਂ ਲਈ, ਸਿਲੰਡਰ ਨਹੀਂ ਹੈਗਾ, ਗਰੀਬ ਘਰ ਸੀਗਾ, ਪੰਜ ਧੀਆਂ ਉਹਦੀਆਂ।
ਅੱਛਾ ਜੀ।
ਤੇ ਉਹਦੇ ਸੱਟ ਲੱਗੀ ਆਪਦੇ ਉਹਦੇ 5-6 ਵੀ ਮਹੀਨੇ ਹੋ ਗਏ ਘਰ ਬੈਠਾ ਸੀ ਤੇ ਸਿਲੰਡਰ ਨਹੀਂ ਹੈਗਾ, ਚੁੱਲ੍ਹਾ ਬਾਲਿਆ ਸੀ। ਤੇ ਉਹ ਜਦੋਂ ਜ਼ਿਆਦਾ ਮੀਂਹ ਆਇਆ ਇੱਕਦਮ ਤੇ ਉਹ ਥੱਲੇ ਆ ਗਏ ਸਾਰਾ ਪਰਿਵਾਰ ਹੀ। ਤੇ ਉਹ ਆਣ ਕੇ ਭੱਜ ਭੱਜ ਕੇ ਅਸੀਂ ਕੱਢੇ, ਮੁੰਡਿਆਂ ਨੂੰ ਇਕੱਠਿਆਂ ਕੀਤਾ ਤੇ ਕੱਢੇ, ਤੇ ਇੱਕ ਦੀ ਡੈਥ ਹੋ ਗਈ। ਮੁੱਕ ਰਮਨਪ੍ਰੀਤ।
ਕੀ ਨਾਮ ਹੈ ਜਿਸ ਦਾ ਡੈਥ ਹੋਈ ਹੈ? ਕਿੰਨੇ ਸਾਲ ਦੀ ਸੀ?
12 ਸਾਲ ਦੀ।
12 ਸਾਲ ਦੀ ਸੀ।
ਹਾਂਜੀ।
ਟੋਟਲ ਕਿੰਨੇ ਜੀ ਸੀ ਸਾਰੇ?
ਟੋਟਲ ਕਿੰਨੇ? ਪੰਜ ਜੀ ਜਿਹੜੇ ਥੱਲੇ ਆਏ।
ਅੱਛਾ ਜੀ।
ਹਾਂਜੀ।
ਕੀ ਲੱਗਦਾ ਹੈ ਕਿ ਜਿਹੜਾ ਘਰ ਦੇ ਵਿੱਚ ਇੱਕੋ ਛੱਤ ਸੀਗੀ ਜਿਸ ਦੇ ਹੇਠਾਂ ਥੱਲੇ ਜਿਹੜਾ ਰੋਟੀ ਪਾਣੀ ਪਕਾ ਰਹੇ ਸੀ, ਕੀ ਕਾਰਨ ਸੀਗਾ ਸਰ?
ਹਾਂਜੀ, ਕਾਰਨ ਇਹੋ ਗਰੀਬੀ। ਹਾਂਜੀ, ਗਰੀਬੀ ਦਾ ਕਰਕੇ।
ਅੱਛਾ ਜੀ। ਅੱਛਾ ਜੀ।
ਹਾਂਜੀ।
ਸੁਣਨ ਦੇ ਵਿੱਚ ਆ ਰਿਹਾ ਕਿ ਚੁੱਲ੍ਹਾ ਜਿਹੜਾ ਉਹ ਤਪਾ ਰਹੇ ਸੀਗੇ, ਜਿਹੜਾ ਗੈਸ ਸਿਲੰਡਰ ਉਹ ਭਰਨ ਜੋਗੇ ਪੈਸੇ।
ਹਾਂਜੀ ਹਾਂਜੀ, ਉਹ ਖਤਮ ਹੋਇਆ ਸੀ, ਖਤਮ ਹੋਇਆ ਵਾ।
ਅੱਛਾ ਜੀ। ਅੱਛਾ, ਪੈਸੇ ਨਹੀਂ ਸੀਗੇ।
ਪੈਸੇ ਨਹੀਂ ਹੈਗੇ, ਪੈਸਿਆਂ ਦਾ ਕਰਕੇ ਹੀ ਉਹ ਚੁੱਲ੍ਹਾ ਡਿਆ ਸੀ ਬਾਲਣ ਤੇ ਚੁੱਲ੍ਹੇ ਤੇ ਕਰਦਿਆਂ ਉਹ ਛੱਤ ਡਿੱਗ ਪਈ।
ਅੱਛਾ ਜੀ। ਹੁਣ ਜਿਹੜੀ ਹੈ ਡੈੱਡ ਬੋਡੀ ਜਿਹੜੀ ਹੈ ਬੱਚੀ ਦੀ, ਜਿਹੜੀ ਹੈ ਡੈੱਡ ਬੋਡੀ ਕਿੱਥੇ ਹੈ? ਬਾਬਾ
ਬਾਬਾ ਕਾਲੇ ਸਾਹਿਬ ਬਸ ਆਉਣ ਲੱਗੇ ਆ, ਹੁਣ ਆਖਣ ਡਏ ਵੀ ਆਉਂਦੇ ਲੈ ਕੇ।
ਬਾਕੀ ਪਰਿਵਾਰ ਜਿਹੜਾ
ਉਹ ਵੀ ਬਾਬਾ ਕਾਲੇ ਸਾਹਿਬ ਹੀ।
ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ?
ਦਾਖਲ ਹੀ ਆ ਜੀ।
ਹਾਂਜੀ ਹਾਂਜੀ, ਮਾਂ ਦੇ ਸਿਰ 'ਚ ਲੱਗੀ ਜ਼ਿਆਦਾ, ਟਾਂਕੇ ਲੱਗੇ। ਇੱਕ ਦੀ ਬਾਂਹ ਸੜੀ ਕੁੜੀ ਦੀ, ਚੁੱਲ੍ਹੇ ਤੇ ਡਿੱਗ ਪਈ।
ਅੱਛਾ ਜੀ।
ਹਾਂਜੀ। ਤੇ
ਤੁਹਾਡੇ ਕੋਲ ਕੋਈ ਸਿਵਲ ਪ੍ਰਸ਼ਾਸਨ ਜਾਂ ਕੋਈ ਅਧਿਕਾਰੀ ਜਾਂ ਕੋਈ ਸਰਕਾਰੀ ਆਪਣਾ ਕੋਈ ਇੱਥੇ ਅਹੁਦੇਦਾਰੀ ਕੋਲ ਪਹੁੰਚੇ?
MLA ਸਾਹਿਬ ਪਹੁੰਚੇ।
ਆਏ ਸੀ।
ਅੱਛਾ ਜੀ, ਕੀ ਕਿਹਾ ਉਹਨਾਂ ਨੇ?
ਹਾਂਜੀ। ਉਹਨਾਂ ਮੈਂ ਤੇ ਸੁਣਿਆ ਵੀ ਦਾਲ ਡਈ, ਮੈਂ ਸਬਜ਼ੀ ਡੈ ਸੀ ਉੱਧਰ ਬਣਾਉਣ, ਰੋਟੀ ਡੈ ਬਣਾਉਣ।
ਮੈਂ ਵੀ ਇੱਥੇ
ਹਾਂਜੀ, ਮਗਰੋਂ ਹੋ ਕੇ ਗਏ।
ਮਗਰੋਂ ਹੋ ਕੇ ਗਏ ਆ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਇਹਦੀ ਗਰੀਬ ਦੀ ਸੁਣਨ ਸਰਕਾਰ, ਸੁਣੇ ਕੋਈ ਭੈਣ ਭਰਾ ਵੀ ਕੋਈ ਮਦਦ ਕਰੇ ਇਹਦੀ ਗਰੀਬ ਦੀ।